ਪਿਛਲੇ ਮਹੀਨੇ ਪੰਜਾਬ ਚਾਏ ਹੜਾ ਨੇ ਜਿੱਥੇ ਪੰਜਾਬ ਚ ਤਬਾਹੀ ਮਚਾਈ ਹੋਈ ਸੀ ਤਾਂ ਉੱਧਰ ਡੇਰਾ ਬਾਬਾ ਨਾਨਕ ਜੀ ਵੀ ਰਾਵੀ ਦਾ ਕਹਿਰ ਦੇਖਣ ਨੂੰ ਮਿਲਿਆ। ਕਈ ਪਿੰਡ ਤਬਾਹ ਹੋ ਗਏ, ਕਈ ਕਿਸਾਨਾਂ ਦੀਆਂ ਫਸਲਾਂ ਖੇਤ ਬਰਬਾਦ ਹੋ ਗਏ। ਤੇ ਉੱਧਰ ਪਿੰਡ ਮਹਿਤਾ ਦੇ ਵਿੱਚ ਹੁਣ ਹੜਪੀੜਤਾਂ ਦੀ ਮਦਦ ਲਈ ਜਿੱਥੇ ਕਿ ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਗੁਰਦੁਆਰਾ ਸਿੰਘ ਸਭ ਹੰਦਿਆਲਪੰਦ ਸੰਸਦ ਵੱਲੋਂ 4,60,000 ਰੁਪਏ ਦੀ ਨਕਦ ਰਾਸ਼ੀ ਭੇਜੀ ਗਈ। ਜੋ ਕਿ ਸੁਪਿੰਡ ਦੇ ਸਰਪੰਚ ਬਲਦੇਵ ਸਿੰਘ ਮਹਿਤਾ ਦੇ ਵੱਲੋਂ ਪਿੰਡ ਵਾਸੀਆਂ ਨੂੰ ਵੰਡੀ ਜਾਂਦੀ ਹੈ ਇਸ ਮੌਕੇ ਗੱਲ ਕਰਦੇ ਹੋਏ ਪਿੰਡ ਦੇ ਮੌਜੂਦਾ ਸਰਪੰਚੋ ਬਲਦੇਵ ਸਿੰਘ ਮਹਿਤਣ ਦੱਸਿਆ ਕਿ ਹਲਕਾ ਡੇਰੇ ਬੱਬਾ ਨਾਨਕਸਾਹੇ ਹੜਾ ਕਾਰਨ ਜਿਸੇ ਪਿੰਡ ਮਹਿਤਾ ਦੇ ਕਿਸਾਨਾਂ ਦੀਆਂ ਫਸਲਾਂ ਦਾ ਵੱਡਾ ਨੁਕਸਾਨ ਹੋਇਆ ਤਾਂ ਉੱਥੇ ਲੋਕਾਂ ਦੇ ਘਰਾਂ ਤਵੀ ਕਾਫੀ ਨੁਕਸਾਨ ਪਹੁੰਚਿਆ ਜਿਸ ਮੁਲਕੀ ਗੁਰਦੁਆਰਾ ਸਿੰਘ ਸਭਾ ਦਿਆਲਬੰਦ ਬिलासपुर ਛੱਤੀਸਗੜ੍ਹ ਸੰਸਥਾ ਵੱਲੋਂ 4,60,000 ਰੁਪਏ ਦੀ ਨਕਦ ਰਕਮ ਭੇਜੀ ਗਈ ਜੋ ਕਿ ਪਿੰਡ ਦੇ ਕਿਸਾਨਾਂ ਨੂੰ ਪਰੇਕੜ 1000 ਰੁਪਏ ਅਤੇ ਘਰ ਦੀ ਮੁਰੰਮਤ ਲਈ 2000 ਰੁਪਏ ਬਿਨਾਂ ਕਿਸੇ ਪੀਰ ਭਾਵ ਦੇ ਵੰਡੇ ਗਈ ਹੈ। ਹਾਂਜੀ ਇਹ ਜੀ ਸਾਡੇ ਕੋਲ ਗੁਰਦੁਆਰਾ ਸਿੰਘ ਸਭਾ ਦਿਆਲਪੰਦ ਬਲਾਸਪੁਰ ਛੱਤੀਸਗੜ੍ਹ ਤੋਂ ਸਾਡੇ ਕੋਲ ਸੇਵਾ ਆਈ ਹੈ ਜੋ ਕਿ ਸੇਵਾ ਹੈ ਪਿੰਡ ਦੇ ਵਿੱਚ ਵੰਡ ਰਹੇ ਆ। ਇਹ ਜਿਹੜੇ ਜੀ 280 ਕਿੱਲਿਆਂ ਦੇ ਪੈਸੇ ਜਿਹੜੇ 1000 ਰੁਪਿਆ ਕਿੱਲੇ ਦੇ ਹਿਸਾਬ ਨਾਲ 280000 ਦਾ ਚੈੱਕ ਸਾਨੂੰ ਉਹਨਾਂ ਨੇ ਡਟਾਈ ਇੱਕ ਚੈੱਕ ਜੀ ਸਾਨੂੰ 80 ਘੜਾਂ ਦਾ ਅਸੀਂ ਉਹਨਾਂ ਨੂੰ ਦੱਸਿਆ ਵੀ 80 ਘਰ ਸਾਡੇ ਖਰਾਬ ਹੋਏ ਨੇ ਇਹਨਾਂ ਨੇ 2000 ਰੁਪਿਆ ਇੱਕ ਘਰ ਪ੍ਰਤੀ ਘਰ ਨੂੰ 160000 ਰੁਪਿਆ ਜਿਹੜਾ ਉਹ ਦਿੱਤਾ ਸੀ ਸਾਨੂੰ ਦੋ ਚੈੱਕ ਜਿਹੜੇ ਆ ਜਿਹੜੇ ਗੁਰਦੁਆਰਾ ਸਾਹਿਬ ਦਾ 10-1000 ਰੁਪਿਆ ਅਸੀਂ ਦੱਸਿਆ ਹੀ ਉਹਨਾਂ ਨੂੰ ਕਿ ਸਿੰਘ ਸਾਹਿਬ ਸਾਡੇ ਗੁਰਦੁਆਰਾ ਸਾਹਿਬ ਕੰਮ ਚੱਲ ਰਿਹਾ ਟਾਇਲ ਲੱਗਣ ਲਈ ਪੱਥਰ ਲੱਗਣ ਡਿਆ ਸਾਡੇ ਬੈਠ ਕੇ ਆ ਉਹਨਾਂ ਨੇ ਸਾਨੂੰ 10-10000 ਰੁਪਿਆ ਜੀ ਦੋਆ ਗੁਰਦਰਾਵਾਂ ਵਾਸਤੇ ਦਿੱਤਾ ਯਾਨੀ ਕਿ ਟੋਟਲ 4,60,000 ਰੁਪਏ ਦੀ ਰਕਮ ਆਈ ਏ ਇਹ ਅਸੀਂ ਪੂਰੇ ਨਗਰ ਦੇ ਵਿੱਚ ਵੰਡ ਰਹੇ ਆ ਤੇ ਇਸ ਕਰਕੇ ਕੋਈ ਇਹਦੇ ਵਿੱਚ ਪਾਰਟੀ ਬਾਜੀ ਨਹੀਂ ਆ ਕੋਈ ਮਤ ਭੇਦਨੀ ਆ ਸਾਰੇ ਅਸੀਂ ਬਰਾਬਰ ਵੰਡ ਰਹੇ ਆ ਹਾਂ ਇਹਨਾਂ ਜ਼ਰੂਰ ਹੈ ਕਈ ਕਹਿੰਦੇ ਸਾਡੇ ਕੋ 8 ਕਿੱਲੇ ਆ 10 ਕਿੱਲੇ ਆ ਉਸ ਹਿਸਾਬ ਨਾਲ ਅਸੀਂ ਪੈਸੇ ਨਹੀਂ ਵੰਡ ਰਹੇ ਅਸੀਂ 4 ਕਿੱਲੇ ਜਾਨੀ ਕਿ ਪਹਿਲਾਂ 5 ਪਾਏ ਸੀ ਥੋੜੇ ਘਰ ਵਦਨ ਕਰਕੇ ਅਸੀਂ ਉਹ 4 ਕਿੱਲੇ ਦੇ ਹਿਸਾਬ ਨਾਲ ਇੱਕ ਪ੍ਰਤੀਕਰ ਜਿਨ੍ਹਾਂ ਦੇ ਭਾਵੇਂ ਵਾਧੀ ਹੈ ਜਦੋਂ ਮੇਰੇ ਸੱਤ ਕਿੱਲੇ ਥਾਵਾ ਪਰ ਮੈਂ ਆਪਣਾ 4 ਕਿੱਲੇ ਦਾ ਪਾਇਆ ਇਹ ਕਰਕੇ ਅਸੀਂ 4-4 ਕਿੱਲੇ ਦੇ ਜੋ ਜੇ ਅਸੀਂ ਵੱਡੇ ਨੂੰ ਬੱਦੇ ਨੂੰ ਨਾ ਵੀ ਮਿਲਣ ਪਰ ਗਰੀਬ ਨੂੰ ਪੈਸੇ ਜ਼ਰੂਰ ਮਿਲਨੇ ਚਾਹੀਦੇ ਆ ਇਹ ਰਾਚੀ ਜਿਹੜੀ ਇਹ ਗਰੀਬ ਪਰਿਵਾਰ ਵਾਸਤੇ ਆਈ ਏ ਨਾ ਕਿ ਅਮੀਰ ਵਾਸਤੇ ਇਹ ਕਰਕੇ ਅਸੀਂ ਸਾਰੀ ਰਾਚੀ ਪਿੰਡ ਦੇ ਵਿੱਚ ਵੰਡ ਰਹੇ ਆ ਜੀ ਸਾਰੀ ਜਿਹੜੀ ਜਿੰਨੀ ਵੀ ਜਥੇ ਬੰਦੀਆਂ ਜਿੰਨੀਆਂ ਵੀ ਤੁਹਾਡੇ ਬੰਦੀਆਂ ਚਾਹੇ ਬੰਦੀਆਂ ਜਿੰਨੀਆਂ ਵੀ ਸੰਸਤਾਵਾਂ ਅਸੀਂ ਉਹਨਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਪੀ ਭਰਾਓ ਸਾਡੇ ਪਿੰਨ ਮੈਤੇ ਦੇ ਵਿੱਚ ਬਹੁਤ ਬੁਰੇ ਹਾਲਾਤ ਨੇ ਆ ਕੇ ਤੁਸੀਂ ਸਾਡੇ ਪਿੰਨ ਦੇ ਹਾਲਾਤ ਵੇਖ ਸਕਦੇ ਹੋ ਸੋ ਸਾਡਾ ਘਾੜਿਆ ਜਿੰਦੇ ਜੋ 80 ਘਾਣੀਆਂ ਕੱਦਾ ਪਾਟੀਆਂ ਪਈਆਂ ਨੇ ਫਰਸ਼ ਬੈਠੇ ਪਏ ਨੇ ਸਾਡੇ ਪਿੰਨ ਦੇ ਜਿਹੜਾ ਝੋਨਾ ਵੇਖੋ ਇਦਾਂ ਤੁਸੀਂ ਮਾਰ ਕੇ ਮੈਂ ਵੀ ਤੁਹਾਨੂੰ ਕਵਾਂਗਾ ਵੀ ਵੀਡੀਓ ਵੀ ਵੀਡੀਓ ਵਿਖਾ ਲਈ ਜਾਏ ਸਾਡੇ ਜਿਹੜੇ ਝੋਨਾ ਬਿਲਕੁਲ ਬਰਬਾਦ ਹੋ ਚੁੱਕਾ ਪਾਣੀ ਹਜੇ ਵੀ ਇੱਕ ਕਣਕ ਬੀਜਣ ਦਾ ਪਤਾ ਨਹੀਂ ਕਣਕ ਵੀ ਸਾਡੀ ਲੇਟ ਹੋ ਚੁੱਕਣੀ ਹੈ ਤੇ ਅਸੀਂ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆਂ ਕੀ ਸਾਡੇ ਪਿੰਡ ਵੱਲ ਵੀ ਧਿਆਨ ਦਿੱਤਾ ਜਾਏ ਪਿੰਨ ਮੈਥਿਆਲ ਵੀ ਧਿਆਨ ਦਿੱਤਾ ਜਾਏ ਅਜੇ ਤੱਕ ਕੋਈ ਸਾਨੂੰ ਸਰਕਾਰ ਵੱਲੋਂ 1 ਰੁਪਿਆ ਨਹੀਂ ਆਇਆ ਬਾਹਰੋਂ ਕੋਈ ਪੈਸਾ ਨਹੀਂ ਆਇਆ ਇਹੋ ਹੀ ਇੱਕ ਜਿਹੜੇ ਛੱਤੀਗੜ੍ਹ ਤੋਂ ਵੀਰ ਆਏ ਨੇ ਉਹਨਾਂ ਨੇ ਸਾਨੂੰ ਜਿਹੜਾ 4,60,000 ਦਾ ਚੱਕ ਦਿੱਤਾ ਆ ਤੇ ਇਹ ਹੋਰ ਕੋਈ ਜਥੇਬੰਦੀ ਅਜੇ ਤੱਕ ਸਾਡੇ ਕੋਲ ਨਹੀਂ ਪਹੁੰਚੀ ਅਸੀਂ ਸਾਰਿਆਂ ਨੂੰ ਇਹੋ ਬੇਨਤੀ ਕਰਨੀ ਚਾਹੁੰਦੇ ਆ ਕਿ ਸਾਡੇ ਪਿੰਡ 'ਚ ਆਓ ਸਾਡੀਆਂ ਕਣਕਾਂ ਬਜਾਓ ਬੀਜ ਦਿਓ ਖਾਦ ਦਿਓ ਡੀਜ਼ਲ ਦੀ ਸੇਵਾ ਜਿਹੜੀ ਕੀਤੀ ਜਾਏ ਸਭ ਤੋਂ ਵੱਡੀ ਜਿਹੜੀ ਸੇਵਾ ਏ ਉਹ ਜਿਹੜੀ ਡੀਜ਼ਲ ਦੀ ਏ ਇਹ ਜਿਹੜੀ ਬੀ ਖਾ ਦਿਆ ਸਾਡੇ ਕੋਲ ਤੇ ਖਾਂ ਜੋਗੇ ਚੌਲ ਵੀ ਨਹੀਂ ਰਹਿਏ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਤੁਹਾਡੇ ਪਿੰਡ ਆ ਕੇ ਸਾਡੇ ਪਿੰਡ ਦਾ ਹਾਲ ਵੇਖਿਆ ਜਾਏ ਜਿਹੜਾ ਆਉਂਦਾ ਕੋਨੇ ਵਾਲਾ ਮਾਸੀ ਵਾਲਾ ਦੋ ਪਿੰਡ ਦੇਖਦੇ ਨੇ ਸਾਡਾ ਪਿੰਡ ਕਿਸੇ ਨੂੰ ਦਿਖ ਨਹੀਂ ਰਿਹਾ ਇਹ ਛੋਟਾ ਜਿਹਾ ਪਿੰਡ ਆ ਜੀ ਇਹ ਬਹੁਤ ਸਾਡੇ ਕੋਲ ਇਹ ਕੋਈ ਵੀ ਅਜੇ ਤੱਕ ਨਹੀਂ ਕੋਈ ਵੀ ਸਰਕਾਰ ਵੱਲੋਂ ਫੰਡ ਪਹੁੰਚਿਆ ਇੱਕ ਇੱਕ 10-10 ਕਿਲੋ ਜਿਹੜੀ ਫੀਡ ਜਿਹੜੀ ਘਰ ਮਤਲਬ ਡੰਗਲ ਦੀ ਉਹ ਪਹੁੰਚੀ ਹੈ ਹੋਰ ਕੋਈ ਅਜੇ ਤੱਕ 1 ਰੁਪਏ ਦੀ ਸਾਨੂੰ ਸਹੂਲਤ ਨਹੀਂ ਮਿਲੀ ਅਸੀਂ ਹੱਥ ਜੋੜ ਕੇ ਜਥੇਬੰਦੀਆਂਗੇ ਬੇਨਤੀ ਕਰਦੇ ਆਂ ਵੀ ਪਿੰਡ ਮੈਥੇ ਜਾ ਕੇ ਤੇ ਸਾਡੀ ਬਾਹ ਫੜੀ ਜਾਏ ਅਸੀਂ ਬਹੁਤ ਟੁੱਟੇ ਆਂ ਬਹੁਤ ਜ਼ਿਆਦਾ ਸਾਡੀ ਮਾਰੀ ਹਾਲਤ ਆ ਇਹ ਕਰਕੇ ਸਾੜਿਆਂ ਅਪੀਲ ਕਰਦੇ ਆਂ ਵਾਹਿਗੁਰੂ ਜੀ ਦਾ ਕਾਕਾਰ ਸਰਕਾਰ ਵੱਲੋਂ ਕਿਹਾ ਜਾ ਰਿਹਾ ਹੈ ਕਿ ਐਸੀ ਦਵਾਲੀ ਤੋਂ ਪਹਿਲਾਂ ਪਹਿਲਾਂ ਜਿਹੜਾ 20000 ਮੁਆਵਜ਼ਾ ਜਿਹੜਾ ਪਾ ਦਿੱਤਾ ਜਾਏਗਾ ਕਿਸ ਨੂੰ ਮਿਲੇਗਾ ਨਹੀਂ ਹਜੇ ਤੱਕ ਜੀ ਕਿਸੇ ਨੂੰ ਮਿਲਿਆ ਨਹੀਂ ਆ ਪਿੰਡ ਦੀ ਜਦੋਂ ਉਹਨਾਂ ਨੇ ਪੁਆਈਆਂ ਜਰੂਰ ਪਾਏ ਆਂ ਸਾਰਿਆਂ ਨੇ ਮਤਲਬ ਹੀ ਲਿਖ ਕੇ ਦਿੱਤਾ ਆ ਤੇ ਅਸੀਂ ਤਾਂ ਅਪੀਲ ਕਰਦੇ ਆ ਭਗਵੰਤ ਮਾਨ ਗਾਈ ਨੂੰ ਵੀ ਅਪੀਲ ਕਰਦੇ ਆ ਵੀ ਜਿਹੜਾ ਕੋਈ ਪਾਰਟੀ ਬਾਜੀ ਨਾਲ ਵੇਖਿਓ ਮੇਰੇ ਭਰਾਓ ਜਿਨ੍ਹਾਂ ਦੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹ ਸਾਰਿਆਂ ਨੂੰ ਜਿਹੜਾ ਚੈੱਕ ਮਿਲਣਾ ਚਾਹੀਦਾ ਪੈਸਾ ਮਿਲਣਾ ਚਾਹੀਦਾ ਕਿਉਂਕਿ ਇਹ ਨੁਕਸਾਨ ਹੋਇਆ ਇਹ ਪਾਰਟੀ ਬਾਜੀ ਵੇਖ ਕੇ ਨਹੀਂ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਉਹਨਾਂ ਦਾ ਧੰਨਵਾਦ ਕਰਨਾ ਹੈ ਜੋ ਸਤੀਸਗਰ ਤੋਂ ਸੰਸਥਾ ਆਈਆਂ ਹਨ ਜੋ ਸਾਡੇ ਨਗਰ ਦੀ ਹਾਲਤ ਵੇਖ ਕੇ ਜੋ ਹੜ੍ਹਾਂ ਦੇ ਦੌਰਾਨ ਨੁਕਸਾਨ ਫਸਲਾਂ ਦਾ ਘਰਾਂ ਦਾ ਹੋਇਆ ਸੀ ਉਸ ਵਕਤ ਕੋਈ ਮਾਲੀ ਰਾਤੇ ਕਰਕੇ ਗਏ ਨੇ ਉਹ ਉਹ ਆਪਾਂ ਸਰਪੰਚ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੋ ਸਾਰੇ ਨਗਰ ਨੂੰ ਇੱਕ ਮੋਟ ਇਕੱਠਿਆਂ ਕਰਕੇ ਜੋ ਆਪਣੇ ਸੀ ਹਿਸਾਬ ਦੇ ਨਾਲ ਜੋ ਪੈਸੇ ਉਹ ਵੰਡ ਰਹੇ ਹਨ ਘਰਾਂ ਦੇ ਅਤੇ ਜ਼ਮੀਨਾਂ ਦੇ ਜਿੰਨੇ ਜਿੰਨਾ ਨੁਕਸਾਨ ਉਹਦੇ ਹਿਸਾਬ ਨਾਲ ਵੰਡ ਰਹੇ ਹਨ ਜੀ ਕੋਈ ਭੇਦ ਭਾਵ ਨਹੀਂ ਕੀਤਾ ਕੋਈ ਪਾਰਟੀ ਵਾਈਜ਼ ਨਹੀਂ ਰੱਖੀ ਸਾਰਿਆਂ ਨੂੰ ਇੱਕੋ ਜਿਹਾ ਸਮਝ ਕੇ ਉਹ ਵੰਡ ਰਹੇ ਹਨ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ ਸਰ ਜਿੱਥੇ ਹਰ ਪੀੜਤਾਂ ਦੀ ਅੱਜ ਮਦਦ ਕੀਤੀ ਗਈ ਉੱਥੇ ਗੁਰੂ ਘਰ ਦੇ ਵਜੀਰਾਂ ਦਾ ਵੀ ਤੁਹਾਡਾ ਵੀ ਸਨਮਾਨ ਕੀਤਾ ਗਿਆ ਜੀ ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ ਜੋ ਇਹਨਾਂ ਨੇ ਜੋ ਗ੍ਰੰਥੀ ਇੱਕ ਦੋ ਗੁਰਦੁਆਰਾ ਸਾਹਿਬ ਨੇ ਸਾਡੇ ਨਗਰ ਦੇ ਵਿੱਚ ਇੱਕ ਅੱਡੇ ਤੇ ਆ ਪ੍ਰੀਤਮ ਸਿੰਘ ਗ੍ਰੰਥੀ ਜੀ ਚੰਗੀ ਤੋਂ ਉਹਨਾਂ ਦਾ ਵੀ 5100 ਦੇ ਨਾਲ ਧੰਨਵਾਦ ਕੀਤਾ ਹੈ ਮੈਂ ਵੀ ਗ੍ਰੰਥੀ ਸਿੰਘ ਆ ਨਗਰ ਦਾ ਤੇ ਮੇਰਾ ਵੀ 5100 ਦੇ ਨਾਲ ਉਹਨਾਂ ਨੇ ਆਲੀ ਰਸਾ ਮਨ ਦਿੱਤੀ ਹੈ ਤੁਹਾਨੂੰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ